ਇੱਕ ਖਾਲੀ ਪੇਟ ਅਤੇ ਇੱਕ ਖਾਲੀ ਜੇਬ ਜ਼ਿੰਦਗੀ ਵਿੱਚ ਜੋ ਕੁਝ ਸਿਖਾਉਂਦੀ ਹੈ, ਉਹ ਕੋਈ ਯੂਨੀਵਰਸਿਟੀ ਜਾਂ ਅਧਿਆਪਕ ਵੀ ਨਹੀਂ ਸਿਖਾ ਸਕਦਾ ਹੈ। ਕਿਸੇ 'ਤੇ ਨਿਰਭਰ ਨਾ ਹੋਵੋ। ਕਿਸੇ ਦੇ ਪੈਰਾਂ 'ਤੇ ਡਿੱਗ ਕੇ ਸਫਲਤਾ ਪ੍ਰਾਪਤ ਕਰਨ ਦੀ ਬਜਾਏ ਆਪਣੇ ਪੈਰਾਂ 'ਤੇ ਚੱਲ ਕੇ ਕੁਝ ਬਣਨ ਦਾ ਫੈਸਲਾ ਕਰਨਾ ਸਭ ਤੋਂ ਬਿਹਤਰ ਹੁੰਦਾ ਹੈ। ਕੋਈ ਨਹੀਂ ਜਾਣਦਾ ਕਿ ਕਿਸ ਦੀ ਆਖਰੀ ਅਲਵਿਦਾ ਕਦੋਂ ਹੋਵੇਗੀ, ਇਸ ਲਈ ਤੁਹਾਡੇ ਕੋਲ ਅੱਜ ਜੋ ਵੀ ਹੈ, ਉਸ ਦਾ ਤੁਹਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ। ਅੱਧੀ ਦੁਨੀਆ ਸਿਰਫ਼ ਇਸ ਕਰਕੇ ਦੁਖੀ ਹੈ ਕਿ ਉਹਨਾਂ ਦੇ ਗੁਆਂਢੀ ਉਹਨਾਂ ਨਾਲੋਂ ਵੱਧ ਤਰੱਕੀ ਕਰ ਰਹੇ ਹਨ। ਪੈਸਾ ਉਹੀ ਭਾਸ਼ਾ ਬੋਲਦਾ ਹੈ ਜਿਸ ਨੂੰ ਸਾਰੀ ਦੁਨੀਆ ਸਮਝਦੀ ਹੈ, ਚਾਹੇ ਉਹ ਭਾਸ਼ਾ ਚੰਗੀ ਹੋਵੇ ਜਾਂ ਬੁਰੀ ਹੋਵੇ। ਦੋਸਤੀ ਅਤੇ ਰਿਸ਼ਤੇ ਵਿੱਚ ਓਨਾ ਹੀ ਪੈਸਾ ਉਧਾਰ ਦਿਓ ਜਿੰਨਾ ਤੁਹਾਡੇ ਵਿੱਚ ਭੁੱਲਣ ਦੀ ਤਾਕਤ ਹੋਵੇ, ਨਹੀਂ ਤਾਂ ਤੁਸੀਂ ਰਿਸ਼ਤੇ ਅਤੇ ਪੈਸੇ ਦੋਵੇਂ ਗਵਾ ਬੈਠੋਗੇ। ਜਿਸ ਦਿਨ ਤੁਹਾਡਾ ਪੈਸਾ ਖਤਮ ਹੋ ਜਾਵੇਗਾ, ਤੁਹਾਡੇ ਰਿਸ਼ਤੇਦਾਰਾਂ ਦੀ ਗਿਣਤੀ ਪਚਾਨਵੇਂ ਪਰਸੈਂਟ ਘੱਟ ਜਾਵੇਗੀ। ਜਿੱਥੇ ਸਰੀਰਕ ਤਾਕਤ ਕੰਮ ਨਾ ਕਰੇ, ਉੱਥੇ ਮਾਨਸਿਕ ਤੌਰ 'ਤੇ ਲੜਨਾ ਸ਼ੁਰੂ ਕਰ ਦਿਓ। ਦੁਨੀਆ ਦਾ ਸਭ ਤੋਂ ਭੈੜਾ ਨਸ਼ਾ ਕਿਸੇ ਇਨਸਾਨ ਦਾ ਨਸ਼ਾ ਹੈ। ਇਸ ਲਤ ਤੋਂ ਦੂਰ ਰਹੋ, ਨਹੀਂ ਤਾਂ ਆਪਣਾ ਭਵਿੱਖ ਬਰਬਾਦ ਕਰਨ ਲਈ ਤਿਆਰ ਰਹੋ। ਜ਼ਿੰਦਗੀ ਵਿੱਚ ਹਮੇਸ਼ਾ ਇੰਤਜ਼ਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਸਹੀ ਸਮਾਂ ਕਦੇ ਨਹੀਂ ਆਉਂਦਾ, ਲਿਆਉਣਾ ਹੀ ਪੈਂਦਾ ਹੈ। ਆਪਣੀ ਹੋਂਦ ਸਿਰਜਣ ਲਈ ਬਹੁਤ ਮੁਸ਼ਕਲਾਂ ਆਉਂਦੀਆਂ ਹਨ, ਪਰ ਇੱਕ ਵਾਰ ਹੋਂਦ ਬਣ ਜਾਣ ਤੋਂ ਬਾਅਦ ਰੂਪ ਦੇਖਣ ਯੋਗ ਹੁੰਦਾ ਹੈ। ਜਿਸ ਤਰ੍ਹਾਂ ਪਤਝੜ ਤੋਂ ਬਿਨਾਂ ਰੁੱਖਾਂ 'ਤੇ ਨਵੇਂ ਪੱਤੇ ਨਹੀਂ ਆਉਂਦੇ, ਉਸੇ ਤਰ੍ਹਾਂ ਚੰਗੇ ਦਿਨ ਵੀ ਮੁਸ਼ਕਲਾਂ ਅਤੇ ਸੰਘਰਸ਼ ਤੋਂ ਬਿਨਾਂ ਨਹੀਂ ਆਉਂਦੇ।